ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ, ਗੁਰਪੁਰਬ ਦੀਆਂ ਤੇ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਸਤਿਗੁਰੂ ਸਾਰੇ ਦੇ ਘਰ ਖੁਸ਼ੀਆਂ ਬਖਸ਼ੇ। ਅੱਜ ਸਾਡੀ ਹਾਊਸ ਦੀ ਮੀਟਿੰਗ ਹੈ ਤੇ ਸਾਰੇ ਕੌਂਸਲਰ ਸਾਹਿਬਾਨ ਨੇ, ਮੇਰੀਆਂ ਭੈਣਾਂ ਨੇ, ਬੜੇ ਵਧੀਆ ਢੰਗ ਨਾਲ ਸਾਡੀ ਮੀਟਿੰਗ ਹੋਈ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਟ੍ਰੈਫਿਕ ਦਾ ਮਸਲਾ ਜੀ, ਉਹ ਅੱਜ ਹਾਊਸ ਦੀ ਮੀਟਿੰਗ ਸੀ। ਸਾਡੇ ਹੋਰ ਵੀ ਜਿਹੜੇ ਮੋਹਤਬਾਰ ਸੱਜਣ ਸੀਗੇ, ਉਹਨਾਂ ਨੂੰ ਵੀ ਬੁਲਾਇਆ ਗਿਆ। ਟ੍ਰੈਫਿਕ ਦੀ ਜਿਹੜੀ ਸਮੱਸਿਆ ਦਾ ਜਿਹੜਾ ਹੱਲ ਹੈ, ਸਾਰਿਆਂ ਤੋਂ ਅਲੱਗ-ਅਲੱਗ ਸੁਜੈਸ਼ਨ ਲਈ ਗਈ ਵੀ ਕਿੱਧਰੋਂ ਬਾਈਪਾਸ ਬਣ ਸਕਦਾ, ਕਿੱਧਰੋਂ ਟ੍ਰੈਫਿਕ ਕੰਟਰੋਲ ਹੋ ਸਕਦਾ। ਅਤੇ ਇਹਦੇ ਪ੍ਰਤੀ ਅਸੀਂ ਨੈਸ਼ਨਲ ਹਾਈਵੇ ਵਾਲਿਆਂ ਨਾਲ ਵੀ ਮੀਟਿੰਗ ਕਰਾਂਗੇ ਵੀ ਟ੍ਰੈਫਿਕ ਜਿਹੜਾ ਸਾਹਨੇਵਾਲ ਦੇ ਚੌਂਕ ਦੇ ਵਿੱਚ ਕਾਫੀ ਜ਼ਿਆਦਾ ਭਾਰੀ ਮਾਤਰਾ ਨਾਲ ਹੈਗਾ, ਸਮੱਸਿਆ ਜਿਹੜੀ ਬਾਜ਼ਾਰ ਵਾਲਿਆਂ ਨੂੰ ਵੀ ਆਉਂਦੀ ਹੈ, ਵੀ ਉਹਦਾ ਅਸੀਂ ਕੰਟਰੋਲ ਕਰ ਸਕੀਏ। ਇਸ ਬਾਰੇ ਵੀ ਸਾਡੀ ਚਰਚਾ ਹੋਈ ਅੱਜ।
ਹੋਰ ਵਪਾਰ ਵਿੰਗ ਦੇ ਨਾਲ ਤੁਸੀਂ ਜੁੜੇ ਹੋਏ ਹੋ, ਵਪਾਰੀਆਂ ਦੀਆਂ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਕੌਂਸਲ ਨਾਲ ਨਜਿੱਠੀਆਂ ਜਾਣਗੀਆਂ, ਉਹਦੇ ਬਾਰੇ?
ਵਪਾਰੀਆਂ ਨਾਲ ਹੈ ਜੀ, ਹੁਣ ਬਾਜ਼ਾਰ ਦੇ ਵਿੱਚ ਵਪਾਰੀਆਂ ਨਾਲ ਵੀ ਮੀਟਿੰਗ ਕੀਤੀ ਜਾਊਗੀ। ਜਿੰਨੇ ਵੀ ਸਾਡੇ ਦੁਕਾਨਦਾਰ ਭਰਾ ਨੇ ਜਾਂ ਸਾਡੇ ਯੂਨੀਅਨ ਵਾਲੇ ਨੇ ਜਾਂ ਸਾਡੇ ਮੈਡੀਕਲ ਯੂਨੀਅਨ ਵਾਲੇ ਭਰਾ ਨੇ ਸਾਰੇ, ਜੇ ਕਿਸੇ ਨੂੰ ਕਿਸੇ ਚੀਜ਼ ਦੀ ਸਮੱਸਿਆ ਆਉਂਦੀ ਹੈ ਤੇ ਟ੍ਰੇਡ ਵਿੰਗ ਦੇ ਪ੍ਰਧਾਨ ਹੋਣ ਦੇ ਨਾਤੇ ਉਹਦਾ ਵੀ ਸਮੱਸਿਆ ਦਾ ਅਸੀਂ ਹੱਲ ਕਰਾਂਗੇ। ਜਿਵੇਂ ਮੰਡੀ ਦੇ ਵਿੱਚ ਅਲੱਗ ਮੀਟਿੰਗ ਕਰਾਂਗੇ ਵੀ ਮੰਡੀ ਵਾਲਿਆਂ ਨੂੰ ਕਿਸੇ ਚੀਜ਼ ਦੀ ਸਮੱਸਿਆ ਜਾਂ ਬਾਜ਼ਾਰ ਵਾਲਿਆਂ ਨੂੰ ਕਿਸੇ ਚੀਜ਼ ਦੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ, ਉਹਦੇ ਬਾਰੇ ਮੀਟਿੰਗਾਂ ਕਰਕੇ ਜਿੰਨੇ ਵੀ ਸਾਡੇ ਬਾਜ਼ਾਰ ਦੇ ਭਰਾ ਨੇ, ਦੁਕਾਨਦਾਰ ਵੀਰ ਨੇ, ਉਹਨਾਂ ਦੀ ਸਮੱਸਿਆ ਦਾ ਹੱਲ ਕਰਾਂਗੇ ਜੀ ਜ਼ਰੂਰ।
ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਸੀਗੀ, ਜਿਹੜੇ ਅਫੋਰਡੇਬਲ ਹਾਊਸ ਮੁੱਖ ਮੰਤਰੀ ਪੰਜਾਬ ਵੱਲੋਂ ਚਾਰ ਸੌ ਲੋਕਾਂ ਨੂੰ ਜਿਹੜੇ ਦਿੱਤੇ ਜਾਣੇ ਨੇ, ਉਹਨਾਂ ਦੇ ਮਿ- ਮੁੱਖ ਜਿਹੜਾ ਸੀਗਾ ਉਹ ਟੌਪਿਕ ਸੀ। ਉਸ ਤੋਂ ਇਲਾਵਾ ਸ਼ਹਿਰ ਦੇ ਆਲੇ ਦੁਆਲੇ ਸਾਹਨੇਵਾਲ ਦੇ ਇਹਨੂੰ ਸੇਫ ਕਰਨ ਵਾਸਤੇ ਸ਼ਹਿਰ ਨੂੰ ਕੁਛ ਇੰਡਸਟਰੀ ਜਿਹੜੀ ਆ ਉਹਨੂੰ ਥੋੜ੍ਹਾ ਸ਼ਹਿਰ ਤੋਂ ਦੂਰ ਰੱਖਿਆ ਜਾਵੇ, ਉਹਦੇ ਲਈ ਵਿਚਾਰ ਚਰਚਾ ਕੀਤੀ ਗਈ ਔਰ ਨਗਰ ਕੌਂਸਲ ਦੀਆਂ ਹੱਦਾਂ ਵਧਾਉਣ ਲਈ ਨ- ਨ- ਕੀਤੀ ਗਈ। ਔਰ ਸਭ ਤੋਂ ਜਿਹੜੀ ਵੱਡੀ ਟ੍ਰੈਫਿਕ ਦੀ ਸਾਡੀ ਸਮੱਸਿਆ, ਉਹਦੇ 'ਤੇ ਬੜਾ ਮਤਲਬ ਜਿਹੜਾ ਹੈਗਾ ਉਹ ਸੰਜੀਦਗੀ ਨਾਲ ਸਾਰਿਆਂ ਨੇ ਮੈਂਬਰਾਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਨੇ ਵੀ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ। ਸੋ ਵੱਖ-ਵੱਖ ਮੁੱਦਿਆਂ ਦੇ ਉੱਤੇ ਜਿਹੜਾ ਹੈਗਾ ਵਿਚਾਰ ਕੀਤਾ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਨਗਰ ਕੌਂਸਲ ਦੀ ਮੀਟਿੰਗ ਵਿੱਚ ਇੱਕ ਤਾਂ ਜਿਹੜੇ ਅਫੋਰਡੇਬਲ ਹਾਊਸ ਨੇ, ਜਿਹੜੇ ਕਮਜ਼ੋਰ ਵਰਗਾਂ ਨੂੰ ਸਰਕਾਰ ਵੱਲੋਂ ਤਿੰਨ ਸੌ ਚੁਰਾਨਵੇਂ ਫਲੈਟ ਦਿੱਤੇ ਜਾ ਰਹੇ ਨੇ, ਉਹਨਾਂ ਦਾ ਸੀਵਰੇਜ ਕਨੈਕਸ਼ਨ ਕਰਨ ਸੰਬੰਧੀ ਚਰਚਾ ਹੋਈ ਹੈ ਜੀ। ਅਤੇ ਇੱਕ ਜਿਹੜੀ ਕੂੜੇ ਦੀ ਰੈਮੀਡੇਸ਼ਨ ਕਰਨ ਵਾਸਤੇ, ਕੂੜੇ ਦੀ ਜਿਹੜੀ ਖਪਤ ਆ ਉਹਨੂੰ ਖਤਮ ਕਰਨ ਲਈ ਹੀ ਉਹਦੇ ਵਾਸਤੇ ਚਰਚਾ ਹੋਈ ਆ। ਔਰ ਇੱਕ ਟ੍ਰੈਫਿਕ ਬਾਰੇ ਜਿਹੜੀ ਇੱਕ ਆਨੰਦਪੁਰ ਸੂਏ ਦੀ ਪੁਲੀ ਆ, ਉਹ ਤੋਂ ਬਾਈਪਾਸ ਜਿਹੜਾ ਹੈਗਾ, ਉਹ ਤੋਂ ਜੀ ਟੀ ਰੋਡ 'ਤੇ ਅੱਗੇ ਇਹ ਜੀ ਡੀ ਜਾ ਕੇ ਜਿਹੜਾ ਨੈਸ਼ਨਲ ਹਾਈਵੇ ਤੋਂ ਇੱਕ ਰਸਤਾ ਲੈਣਾ ਜੀ ਡੀ ਰੋਡ ਦੀ ਐਂਟਰੀ ਵਾਸਤੇ, ਉਹਦੇ ਲਈ ਚਰਚਾ ਹੋਈ ਹੈ ਜੀ। ਬਾਕੀ ਵਾਰਡ ਦੇ ਵਿੱਚ ਜਿਹੜੇ ਵਿਕਾਸ ਕਾਰਜ ਨੇ, ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਸਾਡੇ, ਉਹਨਾਂ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਸਾਡੇ ਚੱਲ ਰਹੇ ਨੇ, ਗਲੀਆਂ ਪਹਿਲਾਂ ਬਣਾ ਰਹੇ ਹਾਂ। ਬਾਕੀ ਅੱਜ ਵੀ ਇੱਕ ਗਲੀ ਦੀ ਮਿਣਤੀ ਕਰਕੇ ਆਏ ਹਾਂ ਅਤੇ ਜਲਦੀ ਉਹ ਕੰਮ ਵੀ ਸਟਾਰਟ ਹੋ ਜਾਊਗਾ। ਔਰ ਬਾਕੀ ਸ਼ਹਿਰ ਦੇ ਵਿੱਚ ਹੋਰ ਵੀ ਜਿਹੜੇ ਕੰਮ ਨੇ, ਟਰੈਫਿਕ ਦੀ ਰੁਕਾਵਟ ਆ ਜਾਂ ਹੋਰ ਆ, ਉਹਦੇ ਬਾਰੇ ਅੱਜ ਮੀਟਿੰਗ ਵਿੱਚ ਚਰਚਾ ਹੋਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੈਂ ਅੱਜ ਖਾਸ ਕਰਕੇ ਆਪਣੇ ਵਾਰਡ ਨੰਬਰ ਅੱਠ ਦੇ ਵਿੱਚ ਜੋ ਰੇਲਵੇ ਰੋਡ ਆ ਸਾਡਾ, ਉਹਦੇ ਬਾਰੇ ਪ੍ਰਧਾਨ ਜੀ ਨੂੰ ਬੇਨਤੀ ਕੀਤੀ, ਉਹ ਸਭ ਨੂੰ ਬੇਨਤੀ ਕੀਤੀ ਕਿ ਰੇਲਵੇ ਰੋਡ ਜੋ ਸਾਹਨੇਵਾਲ ਦਾ ਮੇਨ ਸਟੇਸ਼ਨ ਆ, ਉਹ ਸਟੇਸ਼ਨ ਵਾਲੀ ਜੋ ਰੋਡ ਆ, ਸੜਕ ਆ, ਉਹਦੀ ਬਹੁਤ ਜ਼ਿਆਦਾ ਖਸਤਾ ਹਾਲਤ ਆ ਕਿ ਕਿਰਪਾ ਕਰਕੇ ਉਹਨੂੰ ਜਲਦੀ ਤੋਂ ਜਲਦੀ ਤਿਆਰ ਕੀਤਾ ਜਾਵੇ। ਅਤੇ ਪ੍ਰਧਾਨ ਜੀ ਵੱਲੋਂ ਇਹ ਵਿਸ਼ਵਾਸ ਵੀ ਦਿਵਾਇਆ ਗਿਆ ਕਿ ਆਉਣ ਵਾਲੇ ਫਰਵਰੀ ਮਹੀਨੇ ਤੱਕ ਉਹਦਾ ਕੰਮ ਵੀ ਆਪਾਂ ਵੱਡੇ ਪੱਧਰ 'ਤੇ ਵਧੀਆ ਢੰਗ ਨਾਲ ਸ਼ੁਰੂ ਕੀਤਾ ਜਾਊਗਾ। ਅਤੇ ਦੂਸਰੀ ਗੱਲ ਹੈ ਜੀ, ਜੋ ਸੀਵਰੇਜ ਦੀ ਸਮੱਸਿਆ ਵਾ, ਕਿਉਂਕਿ ਸੀਵਰੇਜ ਕਾਫੀ ਜਗ੍ਹਾ ਤੋਂ ਸਾਡਾ ਬੰਦ ਹੋਇਆ ਹੋਇਆ ਵਾ, ਪਾਣੀ ਦੀ ਸਮੱਸਿਆ ਅੱਗੇ ਬਰਸਾਤੀ ਮੌਸਮ 'ਚ ਆਉਂਦੀ ਆ, ਉਸ ਦੇ ਉੱਤੇ ਲੈ ਕੇ ਬੜੇ ਵਿਚਾਰ ਵਟਾਂਦਰੇ ਹੋਏ। ਉਸ ਤੋਂ ਬਾਅਦ ਜੋ ਚੌਂਕ ਦੇ ਵਿੱਚ ਮੇਨ ਸਮੱਸਿਆ ਆਉਂਦੀ ਆ, ਬਹੁਤ ਜ਼ਿਆਦਾ ਜਾਮ ਲੱਗਦਾ ਵੱਡੇ ਪੱਧਰ 'ਤੇ, ਵੱਡੀਆਂ ਵੱਡੇ ਵਹੀਕਲ ਨੇ, ਕਿ ਉਹਨਾਂ ਦਾ ਕੋਈ ਬਾਈਪਾਸ ਇੱਦਾਂ ਦਾ ਤਿਆਰ ਕੀਤਾ ਜਾਵੇ ਕਿ ਟਰੱਕ ਵਾਲੇ ਜਿਹੜੇ ਵੱਡੇ ਵਹੀਕਲ ਵਾਲੇ ਨੇ ਉਹਨਾਂ ਨੂੰ ਵੀ ਕੋਈ ਸਮੱਸਿਆ ਨਾ ਆਵੇ, ਉਹ ਆਰਾਮ ਨਾਲ ਆਪਣਾ ਰੋਡ ਕ੍ਰੋਸ ਕਰ ਸਕਣ। ਸੋ ਅੱਜ ਇਸ ਵਿਸ਼ਿਆਂ ਦੇ ਉੱਤੇ ਲੈ ਕੇ ਵਿਚਾਰ ਵਟਾਂਦਰਾ ਹੋਇਆ ਅਤੇ ਕੁਛ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਵੀ ਵਿਚਾਰ ਵਟਾਂਦਰਾ ਹੋਇਆ ਅਤੇ ਬੇਨਤੀ ਕੀਤੀ ਆ ਕਿ ਅਕਸਰ ਕੀ ਹੁੰਦਾ ਵਾ, ਜੋ ਵਿਰੋਧੀ ਧਿਰ ਵਾਲੇ ਹੁੰਦੇ ਨੇ ਉਹ ਕੰਮਾਂ ਨੂੰ ਰੋਕਦੇ ਆ, ਅਤੇ ਅਸੀਂ ਇਹ ਬੇਨਤੀ ਕੀਤੀ ਆ ਕਿ ਇਹ ਆਪਣਾ ਇਲਾਕਾ ਸਾਹਨੇਵਾਲ ਦਾ, ਸਾਰੇ ਜਾਣੇ ਜਿਸ ਕਿਸੇ ਦੇ ਵਾਰਡ ਦੇ ਵਿੱਚ ਵੀ ਕੋਈ ਕੰਮ ਹੁੰਦਾ ਉਹਨੂੰ ਕਿ ਸਾਰਿਆਂ ਨੂੰ ਸਹੀ ਤਰੀਕੇ ਨਾਲ ਕੰਮ ਕਰਾਇਆ ਜਾਵੇ। ਕੋਈ ਕੋਈ ਵੀ ਬੰਦਾ ਕਿਸੇ ਦੇ ਵਾਰਡ ਦੇ ਵਿੱਚ ਕੰਮ ਨੂੰ ਰੋਕੇ ਨਾ, ਸਮਾਂ ਕੇ ਕੰਮ ਦੀ ਤਸੱਲੀ ਨਾਲ ਸਾਰਿਆਂ ਦੇ ਵਾਰਡਾਂ ਦੇ ਵਿੱਚ ਕੰਮ ਹੋਣ।
ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਪੂਜਾ ਰਾਣੀ ਜੀ ਦਾ ਅਤੇ ਸਾਡੇ ਟ੍ਰੇਡ ਵਿੰਗ ਦੇ ਪ੍ਰਧਾਨ ਰਾਜਦੀਪ ਭਾਟੀਆ ਜੀ, ਸਮੂਹ ਕੌਂਸਲਰਾਂ ਦਾ, ਜਿਹੜੇ ਸਾਡੇ ਕਲੋਨੀਆਂ ਦੇ ਮਸਲੇ ਨੂੰ ਲੈ ਕੇ ਬੜੀ ਸੰਜੀਦਗਾ ਦੇ ਨਾਲ ਚੱਲ ਰਹੇ ਨੇ। ਕਲੋਨੀ ਦੇ ਵਿੱਚ ਕੋਈ ਵੀ ਕੰਮ ਹੁੰਦਾ, ਜਿੱਦਾਂ ਉਹ ਸਟਰੀਟ ਲਾਈਟਾਂ ਦਾ ਕੰਮ ਸੀ ਅਤੇ ਸਾਫ਼ ਸਫਾਈ ਦਾ ਕੰਮ ਹੈ, ਉਹ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਕੀਤਾ ਜਾਂਦਾ, ਈਓ ਸਾਹਿਬ ਵੱਲੋਂ ਕੀਤਾ ਜਾਂਦਾ ਅਤੇ ਸਾਡੇ ਮੰਤਰੀ ਸਾਹਿਬ ਨੇ ਨਗਰ ਕੌਂਸਲ ਦੀ ਹੱਦਬੰਦੀ ਦੇ ਵਿੱਚ ਸ਼ਾਮਲ ਕਰਵਾਉਣ ਲਈ ਜੋ ਉੱਦਮ ਕੀਤਾ, ਉਪਰਾਲਾ ਕੀਤਾ, ਅਸੀਂ ਕਲੋਨੀਆਂ ਨਿਵਾਸੀਆਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ ਆ। ਅਤੇ ਇਹਦੇ ਵਿੱਚ ਸਾਡੇ ਮੇਰੇ ਵੀਰ ਬਲਵਿੰਦਰ ਸਿੰਘ ਸੰਧੂ ਜੀ, ਅਮਨ ਪਨੇਸਰ ਜੀ, ਸਾਰੇ ਹੀ ਜਿੰਨੇ ਨਗਰ ਕੌਂਸਲ ਦੇ ਮੈਂਬਰ ਨੇ, ਸਾਰੇ ਸਹਿਯੋਗ ਦਿੰਦੇ ਨੇ ਅਤੇ ਸਾਰਿਆਂ ਦਾ ਮੈਂ ਅਤੀ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜੇ ਸਾਡੀ ਕਲੋਨੀ ਦੇ ਲਈ, ਜਿਹੜੀ ਕਿ ਨਗਰ ਕੌਂਸਲ ਤੋਂ ਬਾਹਰ ਆ, ਉੱਥੇ ਕੰਮ ਕਰਵਾਉਣ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ। ਧੰਨਵਾਦ।